ਕਿਵੇਂ ਸਾਰੇ? ਇਹਦੇ ਵਿੱਚ ਅੱਜ ਆਪਾਂ ਪਹੁੰਚੇ ਆਪਣੇ ਪਿੰਡ ਦੇ ਗੁਰੂ ਘਰ ਸਾਹਿਬ ਤੇ ਆਪਾਂ ਬਾਕਸ ਫਿੱਟ ਕਰਨ ਲੱਗੇ ਉੱਥੇ। ਤੇ ਆਪਾਂ ਇਹਨਾਂ 'ਚ ਲਾਇਆ ਹੈ ਕੀਰਤਨ ਵਾਲਾ ਸਿਸਟਮ ਸਾਰੇ ਬਾਕਸਾਂ 'ਚ। ਤੇ ਆਪਾਂ ਇਹਦੇ ਨਾਲ ਪਲੇਅਰ ਲਾਉਣਾ ਆਪਣਾ ਖੁਦ ਦਾ ਬਣਾਇਆ ਹੋਇਆ, ਆਪਾਂ ਦਰਬਾਰ ਸਾਹਿਬ 'ਚ ਵੀ ਲਾਉਣਾ ਹੈਗਾ। ਚੈੱਕ ਕਰੋ, ਆਪਾਂ ਕਰਕੇ ਫਿਟਿੰਗ ਸਾਰੀ ਤੁਹਾਨੂੰ ਸੁਣਾਵਾਂਗੇ ਆਡੀਓ ਕਿੱਦਾਂ ਦੀ ਬਣੀ ਹੈ। ਤੇ ਆਪਾਂ ਕਰਨ ਚੱਲੇ ਆ ਫਿੱਟ, ਆਪਣਾ ਮਕੈਨਿਕ ਵੀਰ ਲੱਗਿਆ ਹੋਇਆ ਛੋਟਾ ਬਕਸਾ ਫਿੱਟ ਕਰਨ। ਦੇਖੋ ਮਿਸਤਰੀ, ਆਪਾਂ ਵਧੀਆ ਕੰਮ ਕਰਨਾ ਵੀਰੇ, ਠੀਕ ਹੈ ਨਾ? ਓਕੇ। ਆਹ ਸਮਾਨ ਆਪਾਂ ਸਾਰਾ ਚੱਕ ਲਿਆ ਸੀ ਤੇ ਆਪਾਂ ਲੱਗੇ ਫਿੱਟ ਕਰਨ ਤੇ ਆਪਾਂ ਦਿਖਾਵਾਂਗੇ ਤੁਹਾਨੂੰ ਸਾਰਾ ਫਿੱਟ ਕਰਕੇ।
ਲਓ ਵੀ ਮਿੱਤਰੋ, ਬਾਈ ਜੀ ਲੱਗੇ ਬਕਸਾ ਫਿੱਟ ਕਰਨ। ਇੱਕ ਬਕਸਾ ਤਾਂ ਹੋ ਗਿਆ ਫਿੱਟ, ਦੂਜਾ ਆਪਾਂ ਇੱਧਰ ਕਰਨਾ ਗਾ। ਪੱਤੀਆਂ ਤਾਂ ਲੱਗੀਆਂ ਹੋਈਆਂ ਨੇ। ਤੇ ਇੱਥੋਂ ਪਹਿਲਾਂ ਆਪਾਂ ਖੋਲ ਕੇ ਲੈ ਗਏ ਸੀ ਰਿਪੇਅਰ ਕਰਨ ਵਾਸਤੇ। ਦੇਖੋ ਜੀ।